ਡੇਲੀ ਦੀ ਤਰ੍ਹਾਂ ਅੱਜ ਫੇਰ ਆਪਾਂ ਇੱਕ ਵਾਰ live ਹੋਏ ਹਾਂ। ਸੋ ਬਹੁਤ ਸਾਰੇ ਵੀਰਾਂ ਦੇ ਸਵਾਲ ਹੁੰਦੇ ਨੇ ਜਿਹੜੇ ਕਿ ਕਮੈਂਟ ਬਾਕਸ 'ਚ ਆਪਾਂ ਜਵਾਬ ਨਹੀਂ ਦੇ ਸਕਦੇ ਜਾਂ ਫਿਰ ਆਪਾਂ ਭੁੱਲ ਜਾਂਦੇ ਹੈਗੇ। ਸੋ ਇਸ ਲਈ ਆਪਾਂ YouTube ਤੇ live ਆਉਣੇ ਆਂਗੇ। ਸੋ ਸਾਰੇ ਵੀਰ ਆ ਜਾਓ, live ਨਾਲ ਜੁੜ ਜਾਓ। ਸੋ ਆਪਾਂ ਗੱਲਾਂ ਬਾਤਾਂ ਕਰਦੇ ਆਂਗੇ। ਬਹੁਤ ਹੀ ਵਧੀਆ ਅੱਜ ਆਪਾਂ ਜਾਣਕਾਰੀ ਦੇਣੀ ਆ ਦੋ ਤਿੰਨ ਪੁਆਇੰਟਾਂ ਤੇ। ਸੋ ਜਿਹੜੇ ਵੀਰ live ਨਾਲ ਜੁੜ ਚੁੱਕੇ ਨੇ ਉਹ ਵੀਰ ਦੱਸ ਦਿਓ। ਲਓ ਜੀ, ਜਸਮੀਤ ਬਾਈ ਆਪਣਾ ਜਸਮੀਤ ਮਾਨ ਇਹ ਜੁੜ ਚੁੱਕਿਆ। ਗੁੱਡ ਆਫਟਰਨੂਨ ਵੀਰ, ਹੋਰ ਠੀਕ ਹੋ? ਘਰ ਪਰਿਵਾਰ ਸਭ ਵਧੀਆ ਜੀ? ਸੋ ਬਾਈ ਇੱਕ ਵਾਰ ਐਂ ਦੱਸ ਦਿਓ ਕਿ ਆਵਾਜ਼ ਤੁਹਾਡੇ ਕੋਲ ਸਹੀ ਆ ਰਹੀ ਹੈ ਬਿਲਕੁਲ, ਫਿਰ ਆਪਾਂ ਗੱਲਬਾਤ ਕਰਦੇ ਆਂਗੇ। ਸੋ ਬਾਈ ਸ਼ੇਅਰ ਜ਼ਰੂਰ ਕਰ ਦਿਓ ਆਪਣੇ live ਨੂੰ, ਤਾਂ ਜੋ ਸਾਰੇ ਵੀਰਾਂ ਕੋਲ ਆਪਣਾ ਜਿਹੜਾ live ਆ ਪਹੁੰਚ ਸਕੇ, ਆਪਣੇ ਵੱਲੋਂ ਦਿੱਤੀ ਥੋੜ੍ਹੀ ਬਹੁਤੀ ਜਾਣਕਾਰੀ ਕਿਸੇ ਦੇ ਕੰਮ ਆ ਸਕੇ। ਸੋ ਬਾਈ ਜਿਹੜਾ live ਆ ਉਹ ਸ਼ੇਅਰ ਸਾਰੇ ਵੀਰ ਕਰ ਦਿਓ ਜਿਹੜੇ ਜਿਹੜੇ ਵੀਰ live ਆ ਚੁੱਕੇ ਨੇ। Thank you Veer, thank you. Jasmeet ਬਾਈ ਕਹਿੰਦਾ ਕਹਿੰਦਾ ਬਾਈ ਮੈਂ ਤੇਰੀ ਵੀਡੀਓ ਦੇਖਦਾ ਸੀ। ਧੰਨਵਾਦ ਬਾਈ, ਜਿਹੜਾ ਤੁਸੀਂ ਆਪਣੇ ਚੈਨਲ ਨੂੰ, ਛੋਟੇ ਜਿਹੇ ਚੈਨਲ ਨੂੰ ਇੰਨਾ ਪਿਆਰ ਦੇ ਰਹੇ ਹੋਗੇ, ਸ਼ੁਕਰੀਆ ਬਹੁਤ ਬਹੁਤ। ਲਓ ਜੀ, ਜਾਨਵਰ ਆਪਾਂ ਨੇ ਛੱਡ ਲਏ ਸੀਗੇ, ਤਕਰੀਬਨ ਛੇ ਵੱਜਣ ਵਾਲੇ ਨੇ, ਪੰਜ ਵੱਜ ਕੇ ਬਵੰਜਾ ਮਿੰਟ ਹੋ ਗਏ। ਸੋ ਆਪਾਂ ਹੁਣ ਗੱਲਬਾਤ ਕਰਦੇ ਆਂਗੇ, ਥੋੜ੍ਹੇ ਜਿਹੇ ਵੀਰ ਹੋਰ ਜੁੜ ਜਾਣ ਦਿਓ, ਫਿਰ ਆਪਾਂ ਜਿਹੜੀ ਗੱਲਬਾਤ ਸਟਾਰਟ ਕਰਾਂਗੇ। ਠੀਕ ਆ ਵੀਰੇ, ਬਾਈ ਕਹਿੰਦਾ ਆਵਾਜ਼ ਤੁਹਾਡੀ ਸਹੀ ਆਉਂਦੀ ਹੈਗੀ। ਸੋ ਬਾਈ ਆਪਾਂ ਅੱਜ ਨਾ ਵੀਡੀਓ ਇੱਕ ਅਪਲੋਡ ਕੀਤੀ ਹੈਗੀ ਆਪਣੇ ਚੈਨਲ ਤੇ ਹੁਣੀ, ਤਕਰੀਬਨ ਪੰਦਰਾਂ ਵੀਹ ਮਿੰਟ ਹੋਏ ਨੇਗੇ। ਸੋ ਉਹ ਵੀਡੀਓ 'ਚ ਬਾਈ ਆਪਾਂ ਨੇ ਇੱਕ ਇਦਾਂ ਦਾ ਫਾਰਮੂਲਾ ਦੱਸਿਆ ਹੈਗਾ ਹਨਾ, ਜਿਹੜੇ ਵੀਰਾਂ ਨੇ ਚਲੋ ਵੀਡੀਓ ਦੇਖ ਲਈ ਉਹ ਤਾਂ ਵਧੀਆ ਗੱਲ ਆ ਗਈ ਹਨਾ, ਜਿਹੜੇ ਨਹੀਂ ਵੀਰ ਨੇ ਹਾਲੇ ਦੇਖੀ ਉਹ ਜਾ ਕੇ ਵੀਡੀਓ ਜ਼ਰੂਰ ਦੇਖਿਓ, ਕਿਉਂਕਿ ਉਸ ਵੀਡੀਓ 'ਚ ਬਹੁਤ ਹੀ ਵਧੀਆ ਜਿਹੜੀ ਆਪਾਂ ਨੇ ਇੱਕ ਕਾੜਾ ਤਿਆਰ ਕਰਨ ਦਾ ਫਾਰਮੂਲਾ ਆਪਾਂ ਉਸ ਵੀਡੀਓ 'ਚ ਤੁਹਾਨੂੰ ਦੱਸਿਆ ਹੈਗਾ। ਉਹਦੇ ਨਾਲ ਦੋਸਤੋ ਮੁਰਗੀਆਂ ਨੂੰ ਬਿਲਕੁਲ ਵੀ ਨਹੀਂ ਕੋਈ ਬਿਮਾਰੀ ਲੱਗਦੀ। ਜੇ ਕੋਈ ਵੀ ਬਿਮਾਰੀ ਹੈਗੀ ਆ ਮੁਰਗੀਆਂ ਨੂੰ ਲੱਗੀ ਹੋਈ ਆ, ਉਹਦੇ ਨਾਲ ਬਿਲਕੁਲ ਠੀਕ ਹੋ ਜੂ। ਜਿਵੇਂ ਕਿ ਬਿਮਾਰੀਆਂ ਬਹੁਤ ਸਾਰੀਆਂ ਅੱਜ ਕੱਲ੍ਹ ਲੱਗ ਜਾਂਦੀਆਂ ਨੇ ਆਪਣੇ ਜਾਨਵਰਾਂ ਨੂੰ, ਮੁਰਗੀਆਂ ਖੁਰਾਕ ਨਹੀਂ ਖਾਂਦੀਆਂ ਜਾਂ ਫਿਰ ਮੁਰਗੇ ਖੁਰਾਕ ਨਹੀਂ ਖਾਂਦੇ, ਅਤੇ ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ, ਗਲੇ 'ਚੋਂ ਖਰ ਖਰ ਦੀ ਆਵਾਜ਼ ਆਉਂਦੀ ਹੈਗੀ। ਸੋ ਇੱਦਾਂ ਦੀਆਂ ਕਾਫੀ ਸਾਰੀਆਂ ਬਿਮਾਰੀਆਂ ਅੱਜ ਕੱਲ੍ਹ ਆਪਣੇ ਜਾਨਵਰਾਂ ਨੂੰ ਲੱਗ ਜਾਂਦੀਆਂ ਨੇ। ਸੋ ਉਹਦੇ ਵਿੱਚ ਜਿਹੜਾ ਆਪਾਂ ਨੇ ਕਾੜਾ ਤਿਆਰ ਕਰਨ ਦਾ ਤੁਹਾਨੂੰ ਤਰੀਕਾ ਦੱਸਿਆ ਹੈਗਾ, ਉਹ ਸਾਰੀਆਂ ਬਿਮਾਰੀਆਂ ਦਾ ਇਲਾਜ ਆ ਦੋਸਤੋ। ਉਹਦੇ ਨਾਲ ਤਕਰੀਬਨ ਸਾਰੀਆਂ ਬਿਮਾਰੀਆਂ ਠੀਕ ਹੁੰਦੀਆਂ ਨੇਗੀਆਂ। ਸੋ ਅੱਜ ਆਪਾਂ ਉਹ ਕਿਸੇ ਕਿਤਾਬ ਤੋਂ ਪੜ੍ਹਿਆ ਸੀਗਾ, ਆਪਾਂ ਜਾਣਕਾਰੀ ਲੈਤੀ ਸੀ ਅੱਗਿਓਂ, ਆਪਾਂ ਸੋਚਿਆ ਕਿ ਆਪਣੇ ਸਾਰੇ ਵੀਰਾਂ ਨਾਲ ਉਹ ਵੀਡੀਓ ਜਿਹੜੀ ਸ਼ੇਅਰ ਕੀਤੀ ਜਾਵੇ, ਤਾਂ ਕਰਕੇ ਆਪਾਂ ਤੁਹਾਡੇ ਨਾਲ ਉਹ ਵੀਡੀਓ ਸ਼ੇਅਰ ਕਰ ਲਈ ਸੀਗੀ। ਸੋ ਜਿਹੜੇ ਵੀਰਾਂ ਨੇ ਨਹੀਂ ਦੇਖੀ, ਉਹ ਜ਼ਰੂਰ ਦੇਖਿਓ ਜਾ ਕੇ, ਆਪਣੀ ਲੇਟੈਸਟ ਵੀਡੀਓ ਹੈਗੀ। ਸੋ ਉਹ 'ਚ ਆਪਾਂ ਨੇ ਪ੍ਰੋਪਰ ਡਿਟੇਲ 'ਚ ਦੱਸਿਆ ਹੈਗਾ ਕਿ ਕਾੜਾ ਕਿਵੇਂ ਤਿਆਰ ਕਰਨਾ ਹੈ। ਪੰਨੂ ਵੀਰ ਕਹਿ ਕਹਿੰਦਾ ਬਈ ਆਪਾਂ ਚਿਕਸ ਨੂੰ ਸਟਾਰਟਰ ਫੀਡ ਪਾ ਸਕਦੇ ਹਾਂ। ਬਾਈ ਚਿਕਸ ਕਿੰਨੇ ਕੁ ਟਾਈਮ ਦੇ ਨੇਗੇ, ਕਿੰਨੇ ਦਿਨਾਂ ਦੇ ਨੇਗੇ ਜਾਂ ਕਿੰਨੇ ਮਹੀਨਿਆਂ ਦੇ ਨੇ, ਇਹ ਗੱਲ ਦੱਸੋ ਮੈਨੂੰ। ਏਜ ਕਿੰਨੀ ਹੈ ਚਿਕਸ ਦੀ, ਫਿਰ ਆਪਾਂ ਤੁਹਾਨੂੰ ਦੱਸਾਂਗੇ ਕਿ ਪਾ ਸਕਦੇ ਹੋ ਜਾਂ ਨਹੀਂ। ਜਸਮੀਤ ਬਾਈ ਕਹਿੰਦਾ ਚੰਗੀ ਵੀਡੀਓ ਸੀ ਅੱਜ ਵਾਲੀ। ਧੰਨਵਾਦ ਬਾਈ ਜਸਮੀਤ। ਜਸਮੀਤ ਬਾਈ ਆਪਣੇ ਚੈਨਲ ਨਾਲ ਹਮੇਸ਼ਾ ਹੀ ਖੜਾ ਗਾ ਬਾਈ, ਤੇ ਆਪਣੀਆਂ ਵੀਡੀਓ ਸਾਰੀਆਂ ਦੇਖਦਾ ਪ੍ਰੋਪਰ, ਹਨਾ। ਸੋ ਧੰਨਵਾਦ ਬਾਈ ਜਸਮੀਤ ਦਾ। ਪੰਨੂ ਵੀਰ, ਤੁਸੀਂ ਐਂ ਦੱਸੋ ਕਿ ਦਸ ਡੇਜ਼ ਦੇ ਵੀਰੇ ਚਿਕਸ ਤੁਹਾਡੇ ਛੋਟੇ ਨੇਗੇ, ਤੁਸੀਂ ਪ੍ਰੀ ਸਟਾਰਟਰ ਹੀ ਪਾਓ ਹਾਲੇ, ਸਟਾਰਟਰ ਫੀਡ ਹਾਲੇ ਤੁਸੀਂ ਨਾ ਪਾਓ, ਕਿਉਂਕਿ ਦਸ ਦਿਨਾਂ ਦੇ ਬੱਚੇ ਛੋਟੇ ਬਹੁਤ ਹੁੰਦੇ ਨੇ। ਤੁਸੀਂ ਸਟਾਰਟ ਪ੍ਰੀ ਸਟਾਰਟਰ ਜਿਹੜੀ ਫੀਡ ਪਾਓ, ਅਤੇ ਉਸ ਦੇ ਨਾਲ ਨਾਲ ਤੁਸੀਂ ਕੀ ਪਾ ਸਕਦੇ ਹੋ, ਉਹਦੇ ਨਾਲ ਨਾਲ ਤੁਸੀਂ ਜਿਹੜੇ ਬੱਚਿਆਂ ਨੂੰ ਪਾਓ, ਜਿਵੇਂ ਕਣਕ ਦੀ ਕਿਣਕੀ ਹੁੰਦੀ ਹੈ, ਜਮਾਂ ਬਰੀਕ ਕਿਣਕੀ, ਜਾਂ ਜਮਾਂ ਬਰੀਕ ਮੱਕੀ ਪਿਹਾਈ ਹੋਈ ਆਪਣੀ ਬਿਲਕੁਲ ਬਰੀਕ, ਹੈ ਨਾ, ਉਹ ਚੀਜ਼ ਵੀ ਦੇ ਸਕਦੇ ਹੋ। ਉਹ ਚੀਜ਼ ਨਾਲ ਵੀ ਜਿਹੜੀ ਚੰਗੀ ਗਰੋਥ ਕਰਦੇ ਨੇਗੇ ਆਪਣੇ ਬੱਚੇ। ਜਸਮੀਤ ਬਾਈ ਕਹਿੰਦਾ ਮੇਰੇ ਮੁਰਗਾ ਤੇ ਮੁਰਗੀਆਂ ਦੋ ਮੰਥ ਦੇ ਹੋ ਗਏ। ਠੀਕ ਆ ਵੀਰੇ, ਉਹਨਾਂ ਨੂੰ ਕੈਲਸ਼ੀਅਮ ਜ਼ਰੂਰ ਪਾਓ ਜਸਮੀਤ ਬਾਈ। ਜਿਹੜਾ ਕੈਲਸ਼ੀਅਮ ਇਹਨਾਂ ਨੂੰ ਹੁਣ ਬਹੁਤ ਜ਼ਿਆਦਾ ਜ਼ਰੂਰੀ ਆ। ਠੀਕ ਆ ਜੀ। ਕਈ ਵੀਰ ਕੈਲਸ਼ੀਅਮ ਨਹੀਂ ਪਾਉਂਦੇ, ਉਹ ਬਾਅਦ ਚੋਂ ਉਸ ਗੱਲ ਦੀ ਜਿਹੜੀ ਦਿੱਕਤ ਆਉਂਦੀ ਹੈਗੀ। ਸੋ ਸਾਰੇ ਵੀਰ ਕੈਲਸ਼ੀਅਮ ਜ਼ਰੂਰ ਪਾਓ। ਜੇਕਰ ਕੈਲਸ਼ੀਅਮ ਨਹੀਂ ਪਤਾ, ਆਪਾਂ ਤੁਹਾਨੂੰ ਕੈਲਸ਼ੀਅਮ ਵੀ ਦੱਸ ਦਾਂਗੇ ਕਿ ਕਿਹੜਾ ਕੈਲਸ਼ੀਅਮ ਹੈਗਾ। ਆਹ ਟਾਈਮ 'ਚ ਕੈਲਸ਼ੀਅਮ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਗਾ ਸਾਰੇ ਜਾਨਵਰਾਂ ਨੂੰ, ਕਿਉਂਕਿ ਅੱਗੇ ਆਪਣੇ ਜਾਨਵਰਾਂ ਨੇ ਹੁਣ ਆਂਡੇ 'ਤੇ ਆਉਣਾ ਗਾ। ਆਂਡੇ 'ਤੇ ਆਉਣ ਕਰਕੇ ਜਿਹੜਾ ਕੈਲਸ਼ੀਅਮ ਆ ਉਹ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ ਗਾ। ਆਪਾਂ ਨਾਮ ਕੈਲਸ਼ੀਅਮ ਦਾ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ ਹੋਇਆ ਹੈਗਾ, ਬਹੁਤ ਸਾਰੀਆਂ ਵੀਡੀਓ 'ਚ ਪਹਿਲਾਂ ਵੀ ਦੱਸਿਆ ਹੋਇਆ ਹੈਗਾ।
ਲੱਖਾ ਭੁੱਲਰ ਬਾਈ ਬਾਈ ਕਹਿੰਦਾ ਬਾਈ ਮੇਰ ਚਾਰ ਮੰਥ ਦੇ ਆ। ਠੀਕ ਆ ਵੀਰੇ, ਚਾਰ ਮੰਥ ਦੇ ਬਸ ਐਂ ਹਿਸਾਬ ਲਾ ਲਓ ਵੀ ਤਕਰੀਬਨ ਇੱਕ ਮਹੀਨੇ ਤੱਕ ਉਹ ਜਿਹੜਾ ਆਰਾਮ ਨਾਲ ਆਂਡੇ ਤੇ ਆ ਜਾਣਗੇ ਬਾਈ, ਜੇਕਰ ਵਧੀਆ ਤੁਹਾਡੀ ਖੁਰਾਕ ਹੋਊਗੀ। ਤੇ ਜਸਮੀਤ ਬਾਈ ਕਹਿੰਦਾ ਕੈਲਸ਼ੀਅਮ ਤਾਂ ਮੈਂ ਡੇਲੀ ਪਾਉਣਾ। ਹਾਂ ਵੀਰੇ, ਪਾ ਦਿਆ ਕਰੋ ਡੇਲੀ ਨਾ ਬਾਈ, ਜੇ ਇੱਕ ਦੋ ਦਿਨ ਵਿੱਚ ਦੀ ਛੱਡ ਦਿਆ ਕਰੋ ਤਾਂ ਵੀ ਕੋਈ ਦਿੱਕਤ, ਕਿਉਂਕਿ ਕੈਲਸ਼ੀਅਮ ਤਕਰੀਬਨ ਜੇ ਆਪਾਂ ਹਫ਼ਤੇ 'ਚ ਤਿੰਨ ਵਾਰ ਵੀ ਪਾ ਦੀ ਤਾਂ ਵੀ ਬਹੁਤ ਹੁੰਦਾ ਹੈਗਾ। ਤੇ ਪਰ ਪਾਉਣਾ ਜ਼ਰੂਰ ਆ ਵੀ ਕੈਲਸ਼ੀਅਮ। ਆਪਾਂ ਇਹੀ ਗੱਲੋਂ ਮਾਰ ਖਾ ਜਾਂਦੇ ਆ ਬਈ ਕਿ ਆਪਾਂ ਫੀਡ ਫੂਡ ਵਧੀਆ ਪਾਉਣੇ ਹੈਗੇ ਹਨਾ, ਪਰ ਜਿਹੜਾ ਕੈਲਸ਼ੀਅਮ ਆਪਾਂ ਉਹ ਨਹੀਂ ਪਾਉਂਦੇ ਹੈਗੇ। ਕੈਲਸ਼ੀਅਮ ਬਾਈ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਸੋ ਸਾਰੇ ਵੀਰ ਕੈਲਸ਼ੀਅਮ ਜ਼ਰੂਰ ਜਿਹੜਾ ਜਾਰੀ ਰੱਖੋ ਤੇ ਹਰੀਆਂ ਸਬਜ਼ੀਆਂ ਵਗੈਰਾ, ਹਰਾ ਚਾਰਾ ਵਗੈਰਾ ਉਹ ਤੁਸੀਂ ਪਾਉਂਦੇ ਰਹੋ, ਉਹਦੇ ਨਾਲ ਇਹਨਾਂ ਦੀ ਚੰਗੀ ਗਰੋਥ ਹੁੰਦੀ ਹੈਗੀ। ਸੋ ਬਾਕੀ ਇੱਕ ਗੱਲ ਹੋਰ ਆ ਬਈ, ਹੁਣ ਜਿਨ੍ਹਾਂ ਦੇ ਜਾਨਵਰ ਤਕਰੀਬਨ ਦੋ ਢਾਈ ਤਿੰਨ ਮਹੀਨਿਆਂ ਦੇ ਹੋ ਗਏ ਹਨਾ, ਉਹ ਇਸ ਗੱਲ ਦਾ ਜ਼ਰੂਰ ਧਿਆਨ ਰੱਖੋ ਕਿ ਜਿਹੜਾ ਆਪਣੇ ਮੁਰਗੀਆਂ ਦਾ weight ਨਾ ਜ਼ਿਆਦਾ ਵਧਣ ਦਿਓ। ਆਪਾਂ ਇਹ ਨਾ ਆਪਾਂ ਜਲਦੀ ਮੁਰਗੀ ਨੂੰ ਆਂਡੇ ਤੇ ਲਿਆਉਣ ਕਾਰਨ ਮਤਲਬ ਕਿ ਚਾਹੁੰਦੇ ਹਾਂ ਕਿ ਇਹ ਮੁਰਗੀ ਜਲਦੀ ਆਂਡੇ ਤੇ ਆ ਜੇ, ਤਾਂ ਕਰਕੇ ਆਪਾਂ ਇਹਨਾਂ ਨੂੰ ਖੁਰਾਕ ਬਹੁਤ ਜ਼ਿਆਦਾ ਦੇ ਦਿੰਦੇ ਹਾਂ ਬਾਈ। ਜ਼ਿਆਦਾ ਖੁਰਾਕ ਦਿੱਤੀ ਵੀ ਬਈ ਮਾੜੀ ਆ, ਕਿਉਂਕਿ ਜਿਹੜੀ ਆਂਡੇ ਵਾਲੀ ਮੁਰਗੀ ਆ ਉਹ ਤਕਰੀਬਨ ਆਂਡੇ ਵਾਲੀ ਮੁਰਗੀ ਦਾ weight ਤਕਰੀਬਨ ਡੇਢ ਸੌ ਗ੍ਰਾਮ ਹੋਣਾ ਚਾਹੀਦਾ, ਮਤਲਬ ਸੌਰੀ ਮਾਫ ਕਰਨਾ, ਪੰਦਰਾਂ ਸੌ ਗ੍ਰਾਮ ਹੋਣਾ ਚਾਹੀਦਾ, ਮਤਲਬ ਕਿ ਡੇਢ ਕਿੱਲੋ, ਠੀਕ ਆ ਜੀ, ਡੇਢ ਕਿੱਲੋ ਦੇ ਕਰੀਬ ਜਿਹੜਾ weight ਹੋਣਾ ਚਾਹੀਦਾ ਹੈਗਾ। ਜਿਹੜਾ ਜ਼ਿਆਦਾ weight ਕਰ ਜਾਂਦੀ ਹੈ ਮੁਰਗੀ ਬਾਈ ਤੇ ਉਹ ਆਂਡੇ ਤੇ ਨਹੀਂ ਆਉਂਦੀ। ਜਸਮੀਤ ਬਾਈ ਕਹਿੰਦਾ ਕਹਿੰਦਾ ਬਾਈ ਬਾਹਲਾ ਕੁਝ ਸਿੱਖਣ ਨੂੰ ਮਿਲਦਾ। ਠੀਕ ਆ ਬਾਈ, ਠੀਕ ਆ, ਧੰਨਵਾਦ ਤੇਰਾ ਬਹੁਤ ਬਹੁਤ ਹਨਾ। ਆਪਾਂ ਨੂੰ ਇਹੀ ਹੁੰਦਾ ਕਿ ਬਾਈ ਆਪਣੀ ਵੀਡੀਓ ਤੋਂ ਜੇ ਕੋਈ ਥੋੜ੍ਹਾ ਜਿਹਾ ਵੀ ਸਿੱਖ ਲਏ ਹਨਾ, ਚਲੋ ਆਪਾਂ ਨੂੰ ਬਾਹਲਾ ਕੁਛ ਤਾਂ ਨਹੀਂ ਪਤਾ ਹਨਾ, ਆਪਾਂ ਕੋਈ ਬਾਹਲੇ ਵੱਡੇ ਮਾਹਰ ਤਾਂ ਹੈ ਨਹੀਂ, ਪਰ ਜਿੰਨਾ ਕੁ ਆਪਾਂ ਨੂੰ ਨੌਲੇਜ ਹੁੰਦੀ ਹੈ ਹਨਾ, ਜਿੰਨਾ ਕੁ ਆਪਾਂ ਨੂੰ ਚਲੋ ਜਾਣਕਾਰੀ ਹੈਗੀ ਆ, ਉਨੀ ਕੁ ਆਪਾਂ ਵੀਰਾਂ ਨਾਲ ਸਾਂਝੀ ਕਰ ਲੈਂਦੇ ਹੈਗੇ ਹਨਾ, ਤੁਹਾਡੇ ਵਰਗੇ ਵੀਰਾਂ ਨਾਲ ਹਨਾ। ਤੁਸੀਂ ਚੈਨਲ ਨੂੰ ਪਿਆਰ ਵੀ ਬਹੁਤ ਦੇਈ ਜਾਂਦੇ ਹੋਗੇ, ਇੰਨੇ ਜੋਗੇ ਹੈ ਨਹੀਂ ਸੀਗੇ, ਸੋ ਤੁਸੀਂ ਪਿਆਰ ਬਹੁਤ ਦੇ ਰਹੇ ਹੋਗੇ, ਤਾਂ ਕਰਕੇ ਆਪਣਾ ਫਰਜ਼ ਹੈਗਾ ਕਿ ਜਿਹੜਾ ਆਪਾਂ ਤੁਹਾਨੂੰ ਪ੍ਰੋਪਰ ਜਾਣਕਾਰੀ ਦਈਏ।
ਸੋ ਇਸ ਲਈ ਆਪਾਂ ਥੋੜ੍ਹਾ ਜਿਹਾ ਨਾ weight ਵੱਲ ਵੱਲ ਕਾਫੀ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਮੈਨੂੰ ਬਹੁਤ ਸਾਰੇ ਮੈਸੇਜ ਆਉਂਦੇ ਨੇ ਜਿਹੜੇ ਵੀਰ ਕਹਿੰਦੇ ਨੇ ਕਿ ਸਾਡੀ ਮੁਰਗੀ ਦਾ weight ਬਈ ਦੋ ਕਿੱਲੋ ਹੋ ਗਿਆ, ਢਾਈ ਕਿੱਲੋ ਹੋ ਗਿਆ। ਬਈ ਜਦੋਂ weight ਮੁਰਗੀ ਜ਼ਿਆਦਾ ਕਰ ਜਾਂਦੀ ਹੈ, ਉਹਦੇ ਚਰਬੀ ਚੜ੍ਹ ਜਾਂਦੀ ਹੈਗੀ, ਤਾਂ ਕਰਕੇ ਉਹ ਜਿਹੜਾ ਆਂਡੇ 'ਤੇ ਲੇਟ ਆਉਂਦੀ ਹੈ ਜਾਂ ਫਿਰ ਆਂਡਾ ਨਹੀਂ ਦਿੰਦੀ। ਬਾਈ ਕਹਿੰਦਾ ਮੇਰਾ ਮੁਰਗਾ ਹੁਣ ਠੀਕ ਆ, ਜੋ ਉਸ ਦਿਨ ਸੁਸਤ ਸੀ। ਠੀਕ ਆ ਵੀ ਠੀਕ ਆ, ਵਧੀਆ ਗੱਲ ਆ। ਬਸ ਬਾਈ ਜਦੋਂ ਆਪਾਂ ਸਫਲ ਪੋਲਟਰੀ ਫਾਰਮਰ ਆਪਾਂ ਉਦੋਂ ਹੀ ਬਣਦੇ ਆਂਗੇ ਜਦੋਂ ਆਪਾਂ ਇਹਨਾਂ ਦੀਆਂ ਬਿਮਾਰੀਆਂ ਬਾਰੇ ਆਪਾਂ ਨੂੰ ਪਤਾ ਲੱਗ ਗਿਆ, ਹੈ ਨਾ। ਚਲੋ ਬੱਚੇ ਰੱਖ ਹਰੇਕ ਲੈਂਦਾ, ਪਾਲ ਹਰੇਕ ਲੈਂਦਾ, ਹੈ ਨਾ, ਪਰ ਜਦੋਂ ਬਿਮਾਰੀ ਆਉਂਦੀ ਹੈਗੀ ਉਦੋਂ ਬਾਹਲੀ ਦਿੱਕਤ ਆਉਂਦੀ ਹੈਗੀ। ਬਿਮਾਰੀ 'ਚ ਜਦੋਂ ਬਿਮਾਰੀ ਪੈਂਦੀ ਹੈਗੀ ਉਦੋਂ ਬਹੁਤ ਸਾਰੇ ਜਿਹੜੇ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ। ਇਸ ਲਈ ਜੇਕਰ ਆਪਾਂ ਬਿਮਾਰੀਆਂ ਤੋਂ ਜਾਣੂ ਆ, ਇਹਨਾਂ ਦੀਆਂ ਬਿਮਾਰੀਆਂ ਤੋਂ, ਤਾਂ ਆਪਾਂ ਵਧੀਆ ਫਾਰਮਿੰਗ ਕਰ ਸਕਦੇ ਹੈਗੇ। ਬਾਕੀ ਬਈ ਜਦੋਂ ਆਪਾਂ ਜਾਣਕਾਰੀ ਲੈ ਕੇ ਕੰਮ ਕਰਦੇ ਹਾਂ, ਹੈ ਨਾ, ਕੋਈ ਵੀ ਥੋੜ੍ਹੀ ਬਹੁਤੀ ਜਾਣਕਾਰੀ, ਤਾਂ ਆਪਾਂ ਸਫਲ ਹੀ ਹੁੰਦੇ ਹਾਂ। ਬਾਈ ਕਹਿੰਦਾ ਵਿਮਰਲ ਦੇ ਦਿੱਤੀ ਸੀ ਬਾਈ ਜੋ ਤੂੰ ਦੱਸੀ। ਠੀਕ ਆ ਵੀਰੇ, ਠੀਕ ਆ, ਬਹੁਤ ਵਧੀਆ। ਸੋ ਹੁਣ ਜਿਹੜਾ ਇਹ ਸਮਾਂ ਦੋਸਤੋ, ਹੁਣ ਮਤਲਬ ਕਿ ਮਹੀਨਾ ਜੁਲਾਈ ਜਿਹੜਾ ਮਹੀਨਾ ਉਹ ਖਤਮ ਹੋ ਚੁੱਕਿਆ, ਹੈ ਨਾ, ਅਗਸਤ ਅੱਗੇ ਸਟਾਰਟ ਹੋਊਗਾ। ਜ਼ਿਆਦਾਤਰ ਵੀਰਾਂ ਦੀਆਂ ਮੁਰਗੀਆਂ ਜਿਹੜੀਆਂ ਅਗਸਤ ਮਹੀਨੇ 'ਚ ਆਂਡੇ 'ਤੇ ਆਉਣਗੀਆਂ। ਹੁਣ ਆਪਾਂ ਤੁਹਾਨੂੰ ਇੱਕ ਬਹੁਤ ਵਧੀਆ ਗੱਲ ਦੱਸਣ ਜਾ ਰਹੇ ਹਾਂ, ਇਹ ਸਾਰੇ ਵੀਰਾਂ ਲਈ ਜ਼ਰੂਰੀ ਆ, ਧਿਆਨ ਨਾਲ ਸੁਣਿਓ ਬਾਈ। ਹੁਣ ਜਿਹੜੇ ਮਾਰਚ ਮਹੀਨੇ 'ਚ ਬੱਚੇ ਪਾਏ ਨੇ, ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਠੀਕ ਹੈ ਜੀ, ਅਗਸਤ 'ਚ ਉਹ ਤਕਰੀਬਨ ਜਾਨਵਰ ਪੰਜ ਮਹੀਨਿਆਂ ਦੇ ਹੋ ਜਾਣਗੇ, ਠੀਕ ਹੈ ਜੀ, ਜਿਨ੍ਹਾਂ ਨੇ ਪਾਏ ਨੇ ਅਪ੍ਰੈ ਠੀਕ ਹੈ ਜੀ। ਉਹ ਹੁਣ ਮਾਰਚ ਮਹੀਨੇ ਵਾਲੇ ਜਿਹੜੇ ਬੱਚੇ ਨੇ ਉਹ ਹੁਣ ਅੱਗੇ ਆਂਡੇ 'ਤੇ ਆਉਣਗੇ। ਉਹਨਾਂ ਲਈ ਕੀ ਕਰਨਾ ਜ਼ਰੂਰੀ ਆ? ਜਿਹੜੇ ਵੀਰਾਂ ਦੇ ਮਾਰਚ ਮਹੀਨੇ 'ਚ ਬੱਚੇ ਪਾਏ ਨੇ, ਉਹ ਵੀਰ ਸਾਰੇ ਜਿਹੜੇ ਆਪਣੇ ਸੈਟਅਪ ਨੇ ਜਾਂ ਫਿਰ ਖੁੱਡੇ ਨੇਗੇ, ਜਿਨ੍ਹਾਂ ਕੋਲ ਵੱਡੇ ਖੁੱਡੇ ਜਾਂ ਸੈਟਅਪ ਨੇਗੇ ਜਾਂ ਫਾਰਮ ਨੇ, ਉਹ ਤਾਂ ਲਾ ਦਿਓ ਬਈ ਕਰੇਟ ਵਗੈਰਾ, ਜਿੱਥੇ ਇਹ ਮੁਰਗੀਆਂ ਆਂਡੇ ਦੇ ਸਕਣ, ਠੀਕ ਹੈ ਜੀ। ਹੁਣ ਜਿਹੜਾ ਬਿਲਕੁਲ ਸਹੀ ਸਮਾਂ ਗਾ ਕਰੇਟ ਲਾਉਣ ਦਾ, ਕਿਉਂਕਿ ਹੁਣ ਜਿਹੜਾ ਅੱਗੇ ਸਮਾਂ ਗਾ ਉਹ ਦਸ ਵੀਹ ਦਿਨਾਂ ਤੱਕ ਤਕਰੀਬਨ ਜਾਂ ਮਹੀਨੇ ਤੱਕ ਜਿਹੜੀਆਂ ਸਾਰੀਆਂ ਮੁਰਗੀਆਂ ਆਂਡੇ 'ਤੇ ਆ ਜਾਣਗੀਆਂ ਤਕਰੀਬਨ, ਜਿਵੇਂ ਆਪਾਂ ਗੱਲ ਕੀਤੀ ਜਿਹੜੇ ਵੀਰਾਂ ਨੇ ਮਾਰਚ ਮਹੀਨੇ 'ਚ ਬੱਚਾ ਪਾਇਆ ਗਾ। ਸੋ ਉਹ ਵੀਰ ਕਰੇਟ ਜ਼ਰੂਰ ਲਗਾ ਦਿਓ ਜਿਨ੍ਹਾਂ ਦੇ ਖੁੱਡੇ ਛੋਟੇ ਨੇਗੇ, ਜਿਵੇਂ ਆਪਣਾ ਛੋਟਾ ਖੁੱਡਾ ਹੈ ਨਾ, ਜਿਵੇਂ ਸੈਟਅਪ ਛੋਟੇ ਬਣਾਏ ਹੋਏ ਨੇ, ਉਹ ਤੁਸੀਂ ਕੀ ਕਰੋ, ਉਹ ਇੱਟਾਂ ਦੇ ਨਾ ਖਾਨੇ ਜਿਹੇ ਬਣਾ ਦਿਓ। ਜਿਸ ਤਰ੍ਹਾਂ ਆਪਾਂ ਚਾਰ ਇੱਟਾਂ ਧਰ ਕੇ ਐਂ ਚਾਰ ਇੱਟਾਂ ਧਰ ਕੇ ਖਾਨੇ ਜਿਹੇ ਬਣਾ ਦਿਓ, ਵਿੱਚੋਂ ਥੋੜ੍ਹਾ ਜਿਹਾ ਡੂੰਘਾ ਜਿਹਾ ਕਰ ਦਿਓ, ਵਿੱਚ ਤੂੜੀ ਜਿਹੀ ਧਰ ਦਿਓ, ਉੱਥੇ ਜਿਹੜੀਆਂ ਮੁਰਗੀਆਂ ਅੰਡੇ ਦੇਣਗੀਆਂ। ਇੱਕ ਤਾਂ ਦੋਸਤੋ ਫਾਇਦਾ ਇਹ ਹੋਊਗਾ ਕਿ ਉੱਥੇ ਮੁਰਗੀ ਨੂੰ ਪਤਾ ਲੱਗ ਜੂ ਕਿ ਮੈਂ ਇੱਥੇ ਆਂਡਾ ਦੇਣਾ ਗਾ, ਠੀਕ ਹੈ ਜੀ।
ਦੂਜੀ ਗੱਲ ਇਹ ਆ ਕਿ ਆਂਡਾ ਬਿਲਕੁਲ ਸਾਫ਼ ਮਿਲੂਗਾ ਆਪਾਂ ਨੂੰ। ਜਦੋਂ ਆਪਾਂ ਨੂੰ ਆਂਡਾ ਸਾਫ਼ ਮਿਲੂ ਤਾਂ ਮਾਰਕੀਟ 'ਚ ਵੀ ਜਿਹੜਾ ਅੰਡੇ ਦਾ ਰੇਟ ਬਹੁਤ ਵਧੀਆ ਜਿਹੜਾ ਆਪਾਂ ਨੂੰ ਮਿਲਦਾ ਗਾ। ਜਦੋਂ ਆਂਡਾ ਖਰਾਬ ਹੋ ਜਾਂਦਾ ਗਾ, ਉਦੋਂ ਜਿਹੜੀ ਮਾਰਕੀਟ 'ਚ ਆਪਾਂ ਨੂੰ ਰੇਟ ਘੱਟ ਮਿਲਦਾ ਗਾ ਅੰਡੇ ਦਾ। ਸੋ ਜਿਹੜਾ ਕਰੇਟ ਲਾਉਣ ਦਾ ਹੁਣ ਸਮਾਂ ਆ ਗਿਆ, ਸਾਰੇ ਵੀਰ ਕਰੇਟ ਜ਼ਰੂਰ ਲਗਾ ਦਿਓ। ਜੇ ਜਿਵੇਂ ਆਪਾਂ ਕਿਹਾ ਖੁੱਡੇ ਛੋਟੇ ਨੇ ਤਾਂ ਤੁਸੀਂ ਇੱਟਾਂ ਦਾ ਚੌਰਸ ਜਿਹਾ ਬਣਾ ਸਕਦੇ ਹੋ, ਉਹਦੇ ਵਿੱਚ ਥੋੜ੍ਹੀ ਜਗ੍ਹਾ ਰੱਖ ਦਿਓ ਬੈਠਣ ਜੋਗੀ ਮੁਰਗੀਆਂ ਦੇ, ਸੋ ਉਹ ਜਿਹੜੇ ਅੰਡੇ ਦੇਣਗੀਆਂ ਉੱਥੇ। ਬਾਈ ਵੀਰ ਕਹਿੰਦਾ ਐਗ 'ਤੇ ਆਉਣ ਲਈ ਕ੍ਰੋਸ ਹੋਣਾ ਜ਼ਰੂਰੀ ਆ ਕਿ ਨਹੀਂ, ਚੱਕਰ ਨਹੀਂ। ਬਾਈ ਹੁਣ ਇਹਦੇ ਬਾਰੇ ਵੀ ਸੁਣੋ ਤੁਸੀਂ। ਹੁਣ ਤੁਸੀਂ ਸਵਾਲ ਬਹੁਤ ਵਧੀਆ ਪੁੱਛਿਆ ਗਾ, ਬਹੁਤ ਡੂੰਘਾ ਸਵਾਲ ਆ ਇਹ। ਬਾਈ ਐਗ 'ਤੇ ਆਉਣ ਲਈ ਕ੍ਰੋਸ ਹੋਣਾ ਜ਼ਰੂਰੀ ਨਹੀਂ ਹੈਗਾ ਕਿ ਜਿਹੜੀ ਕ੍ਰੋਸ ਹੋਈ ਆ ਮੁਰਗੀ ਉਹੀ ਐਗ 'ਤੇ ਆਊਗੀ, ਠੀਕ ਆ ਜੀ। ਪਰ ਜਿਹੜੀ ਮੁਰਗੀ ਕ੍ਰੋਸ ਹੋਈ ਹੋਊਗੀ ਉਹਦੇ ਐਗ 'ਚੋਂ ਹੀ ਬੱਚਾ ਨਿਕਲੂਗਾ। ਮਤਲਬ ਕਿ ਕਹਿਣ ਤੋਂ ਭਾਵ ਹੁਣ ਜੇ ਤੁਸੀਂ ਮੁਰਗੀਆਂ ਰੱਖ ਲਈਆਂ, ਮੁਰਗੇ ਨਹੀਂ ਰੱਖੇ, ਉਹਨੇ ਫੀਡ 'ਤੇ ਜੇਕਰ ਤੁਸੀਂ ਪ੍ਰੋਪਰ ਫੀਡ ਦਓਗੇ ਉਹਨੇ ਆਂਡੇ 'ਤੇ ਆ ਹੀ ਜਾਣਾ ਗਾ, ਠੀਕ ਆ ਜੀ, ਸਮਝ ਗਏ ਤੁਸੀਂ ਗੱਲ। ਪਰ ਜੇਕਰ ਤੁਸੀਂ ਬੱਚੇ ਕਢਾਉਣ ਵਾਸਤੇ ਤੁਸੀਂ ਜਾਨਵਰ ਰੱਖੇ ਨੇਗੇ ਤਾਂ ਜਿਹੜਾ ਮੁਰਗੇ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਆਪਣੇ ਮੁਰਗਿਆਂ 'ਚ ਇੱਕ ਮੁਰਗਾ ਛੱਡਿਆ ਹੋਇਆ ਹੈਗਾ ਮੁਰਗੀਆਂ 'ਚ, ਠੀਕ ਹੈ ਨਾ। ਆਹ ਹੁਣ ਛੋਟੇ ਨੇ ਮੁਰਗੇ, ਠੀਕ ਆ। ਬਲਕਿ ਕੋਈ ਜ਼ਰੂਰੀ ਨਹੀਂ ਹੈਗਾ ਜੇ ਇਕੱਲੀਆਂ ਮੁਰਗੀਆਂ ਰੱਖੀਆਂ ਨੇ ਤੁਹਾਡੀਆਂ, ਫੀਡ ਚੰਗੀ ਆ, ਖੁਰਾਕ ਚੰਗੀ ਆ, ਤਾਂ ਉਹ ਆਂਡੇ ਦੇਣਗੀਆਂ। ਜਾਂ ਫਿਰ ਇਹ ਕਰ ਸਕਦੇ ਹੋ ਤੁਸੀਂ ਪਹਿਲਾਂ ਪਹਿਲਾਂ ਥੋੜ੍ਹੇ ਟਾਈਮ ਲਈ ਮੁਰਗਾ ਰੱਖ ਲਓ, ਇੱਕ ਅੱਧੀ ਵਾਰ ਜਦੋਂ ਕ੍ਰੋਸ ਹੋ ਗਈ ਮੁਰਗੀ ਉਦੋਂ ਜਿਹੜਾ ਤੁਸੀਂ ਮੁਰਗਾ ਛੱਡ ਸਕਦੇ ਹੋਗੇ, ਠੀਕ ਆ ਜੀ। ਪਰ ਜਿਵੇਂ ਆਪਾਂ ਦੱਸਿਆ ਕਿ ਜਿਹੜਾ ਬੱਚਾ ਕਢਾਉਣ ਵਾਸਤੇ ਕ੍ਰੋਸ ਹੋਣਾ ਮੁਰਗੇ ਦੁਆਰਾ ਮੁਰਗੀ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ, ਠੀਕ ਆ ਬਈ। ਸਮਝ ਲੱਗੀ ਗੱਲ ਦੀ ਬਾਈ? ਜੇ ਕੋਈ ਹੋਰ ਸਵਾਲ ਆ ਤੁਸੀਂ ਉਹ ਵੀ ਪੁੱਛ ਲਓ। ਜਿਹੜੇ ਨਵੇਂ ਵੀਰ ਆਉਂਦੇ ਨੇ ਤੁਸੀਂ ਸਵਾਲ ਪੁੱਛਦੇ ਰਹੋ, ਹੈ ਨਾ, ਕਿਉਂਕਿ ਜੇ ਆਪਾਂ ਇੱਕ ਦੂਜੇ ਤੋਂ ਸਵਾਲ ਪੁੱਛਾਂਗੇ ਤਾਂ ਹੀ ਉਹ ਆਪਣੀ ਜਾਣਕਾਰੀ 'ਚ ਵਾਧਾ ਹੋਊਗਾ। ਸੋ ਬਹੁਤ ਸਾਰੇ ਵੀਰ ਇਹ ਸਮਝਦੇ ਨੇ ਕਿ ਜੇਕਰ ਆਪਣੇ ਮੁਰਗੀਆਂ ਨਾਲ ਮੁਰਗਾ ਛੱਡਿਆ ਹੋਊ ਉਹ ਤਾਂ ਹੀ ਆਂਡੇ ਦੇਣੇ। ਨਹੀਂ ਬਈ, ਜਿਹੜਾ ਆਂਡੇ ਦੀ ਇਹਨਾਂ 'ਚ ਅੰਦਰ ਲੜੀ ਬਣੀ ਹੁੰਦੀ ਹੈ ਦੋਸਤੋ, ਇੱਕ ਲੜੀ ਬਣੀ ਹੁੰਦੀ ਹੈ ਇਸ ਤਰ੍ਹਾਂ, ਠੀਕ ਹੈ ਨਾ। ਤੁਸੀਂ ਮੈਂ ਕੱਲ੍ਹ ਸਰਚ ਮਾਰਿਆ ਸੀ YouTube ਤੋਂ, ਉਹ ਇੱਕ ਆਂਡਿਆਂ ਦੀ ਲੜੀ ਬਣੀ ਹੁੰਦੀ ਹੈ। ਜੇ ਮੁਰਗਾ ਨਹੀਂ ਵੀ ਆਪਾਂ ਛੱਡਾਂਗੇ ਤਾਂ ਵੀ ਉਹਨਾਂ ਨੇ ਆਂਡੇ ਦੇਣੇ ਹੀ ਦੇਣੇ ਨੇਗੇ, ਉਹ 'ਚ ਕੋਈ ਦਿੱਕਤ ਨਹੀਂ ਹੈਗੀ, ਠੀਕ ਹੈ ਜੀ। ਜਦੋਂ ਉਹ ਐਗਾਂ ਦੀ ਲੜੀ ਬਣੀ ਹੁੰਦੀ ਹੈ, ਅੰਡੇ ਦੀ ਲੜੀ ਬਣੀ ਹੁੰਦੀ ਹੈ, ਜਿਉਂ-ਜਿਉਂ ਉਹ ਆਂਡੇ ਵੱਡੇ ਹੁੰਦੇ ਜਾਂਦੇ ਨੇ ਤਿਉਂ ਤਿਉਂ ਇਹ ਮੁਰਗੀਆਂ ਆਂਡੇ ਦੇਈ ਜਾਂਦੀਆਂ ਨੇ, ਠੀਕ ਆ ਜੀ। ਸੋ ਬਾਈ ਤੁਹਾਡੇ ਸਵਾਲ ਦਾ ਜਵਾਬ ਇਹੀ ਹੈ ਕਿ ਜੇਕਰ ਆਪਾਂ ਖੁਰਾਕ ਇਹਨਾਂ ਨੂੰ ਵਧੀਆ ਦਿੰਦੇ ਹਾਂ ਤਾਂ ਕੋਈ ਜ਼ਰੂਰੀ ਨਹੀਂ ਹੈਗਾ ਮੁਰਗਾ ਰੱਖਣਾ, ਮੁਰਗੇ ਤੋਂ ਬਿਨਾਂ ਵੀ ਜਿਹੜੀਆਂ ਮੁਰਗੀਆਂ ਉਹ ਆਂਡੇ ਦੇਈ ਜਾਂਦੀਆਂ ਨੇ। ਹੋਰ ਬਾਈ ਕਿਸੇ ਦਾ ਸਵਾਲ ਹੋਵੇ ਤਾਂ ਤੁਸੀਂ ਪੁੱਛ ਸਕਦੇ ਹੋਗੇ।
ਸੋ ਜਿੰਨੇ ਆਪਾਂ ਵਧੀਆ ਵਧੀਆ ਸਵਾਲ ਕਰਾਂਗੇ, ਉਹ ਤੋਂ ਬਈ ਦੂਜੇ ਬਾਈਆਂ ਨੂੰ ਵੀ ਜਾਣਕਾਰੀ ਮਿਲਦੀ ਹੈਗੀ, ਹੈ ਨਾ। ਹੋਰ ਬਾਈ ਵੀ ਜਿਵੇਂ ਹੁਣ ਬਾਈ ਨੇ ਸਵਾਲ ਪੁੱਛਿਆ ਹੈ ਨਾ, ਤਾਂ ਹੁਣ ਦੂਜੇ ਬਾਈ ਵੀ ਸੁਣ ਰਹੇ ਨੇਗੇ, ਇਹ ਇਸ ਦੁਆਰਾ ਦੂਜਿਆਂ ਨੂੰ ਵੀ ਜਿਹੜੀ ਜਾਣਕਾਰੀ ਮਿਲਦੀ ਹੈਗੀ, ਠੀਕ ਆ ਬਾਈ। ਸੋ ਜਿਹੜੇ ਵੀਰ ਜੁੜ ਚੁੱਕੇ ਨੇ ਬਾਈ, ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ, ਤੁਸੀਂ ਲਾਈਕ ਨਹੀਂ ਕਰਦੇ ਹੈਗੇ, ਇਹ ਸ਼ਿਕਵਾ ਤੁਹਾਡੇ ਤੋਂ। ਵੀਹ ਪੱਚੀ ਬਾਈ ਜਿਹੜੇ live ਤੇ ਬੈਠੇ ਨੇ, ਲਾਈਕ ਸਿਰਫ ਤਿੰਨ ਜਣਿਆਂ ਨੇ ਕੀਤੀ ਹੈ ਬਾਈ, ਲਾਈਕ ਜ਼ਰੂਰ ਕਰ ਦਿਆ ਕਰੋ, ਇੰਨਾ ਕੁ ਕੰਮ ਬਾਈ ਜ਼ਰੂਰ ਕਰ ਦਿਆ ਕਰੋ। ਲਾਈਕ ਤੇ ਕੋਈ ਪੈਸੇ ਨਹੀਂ ਲੱਗਦੇ, ਬਾਈ ਬਣ ਕੇ ਲਾਈਕ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਸੋ ਹੋਰ ਜਿੰਨਾ ਵੀ ਵੀਰਾਂ ਦੇ ਸਵਾਲ ਨੇ ਤੁਸੀਂ ਪੁੱਛ ਸਕਦੇ ਹੋਗੇ। ਤੇ ਹੋਰ ਜਿਹੜੀ ਗੱਲਬਾਤ ਇਹ ਆ ਕਿ ਹੁਣ ਆਹ ਸਮੇਂ ਪਾਣੀ ਦੀ ਇਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਦੋਸਤੋ। ਜਦੋਂ ਮੁਰਗੀ ਆਂਡੇ ਤੇ ਆਉਣ ਵਾਲੀ ਹੋਵੇ ਨਾ, ਉਦੋਂ ਇਹਨੂੰ ਪਾਣੀ ਦੀ ਜ਼ਰੂਰਤ ਬਹੁਤ ਜ਼ਿਆਦਾ ਹੁੰਦੀ ਹੈਗੀ, ਕਿਉਂਕਿ ਆਂਡੇ 'ਚ ਜ਼ਿਆਦਾ ਮਾਤਰਾ 'ਚ ਪਾਣੀ ਵੀ ਹੁੰਦਾ ਹੈਗਾ। ਇਸ ਲਈ ਜੇਕਰ ਇਹਨਾਂ ਨੂੰ ਆਪਾਂ ਪਾਣੀ ਪ੍ਰੋਪਰ ਦੇਵਾਂਗੇ ਤਾਂਹੀਓ ਜਿਹੜਾ ਆਂਡੇ ਦੀ ਪ੍ਰੋਡਕਸ਼ਨ ਵਧੀਆ ਹੋਊਗੀ। ਸੋ ਕਈ ਵੀਰ ਕੀ ਕਰਦੇ ਨੇ, ਖੁੱਡੇ 'ਚ ਪਾਣੀ ਨਹੀਂ ਧਰਦੇ ਕਿ ਪਾਣੀ ਡੁੱਲ ਜਾਂਦਾ ਜਾਂ ਕੁਛ ਹੋਰ, ਪਰ ਜਿਹੜਾ ਪਾਣੀ ਇਹਨਾਂ ਨੂੰ ਹਰ ਟਾਈਮ ਇਹਨਾਂ ਕੋਲ ਪਿਆ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਪਾਣੀ ਦੀ ਮਹੱਤਤਾ ਇਹਨਾਂ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਫੀਡ ਬਿਨਾਂ ਇਹ ਸਾਰ ਵੀ ਲੈਣਗੇ, ਪਰ ਜਿਹੜਾ ਪਾਣੀ ਆਪਾਂ ਨਹੀਂ ਦੇਵਾਂਗੇ ਜੇਕਰ, ਤਾਂ ਦਿੱਕਤ ਬਹੁਤ ਆ ਜੂਗੀ। ਸੋ ਪਾਣੀ ਇਹਨਾਂ ਨੂੰ ਦਿੰਦੇ ਰਹੋ। ਲਓ ਜੀ, ਆਹ ਫਿਰਦੇ ਨੇ ਆਪਣੇ ਜਾਨਵਰ। ਕਈ ਵੀਰ ਕਹਿੰਦੇ ਨੇ ਕਿ ਸਾਡੇ ਜਾਨਵਰ ਐਕਟਿਵ ਨਹੀਂ ਹੁੰਦੇ, ਹਨਾ ਬਈ। ਚਲੋ ਕਈ ਵਾਰ ਹਨਾ ਪ੍ਰੋਬਲਮ ਆ ਵੀ ਜਾਂਦੀ ਕਿਸੇ ਜਾਨਵਰ ਨੂੰ, ਪਰ ਜੇਕਰ ਆਪਾਂ ਇਹਨਾਂ ਦਾ ਖਾ ਖਾਦ ਖੁਰਾਕ ਇਹਨਾਂ ਦੀ, ਇਹਨਾਂ ਕੋਲ ਪਾਣੀ ਹਰ ਟਾਈਮ ਰੱਖਾਂਗੇ। ਇੱਕ ਹੋਰ ਮੇਰੇ ਦਿਮਾਗ 'ਚ ਗੱਲ ਆ ਗਈ, ਕੀ ਦੇਣਾ ਤੁਸੀਂ ਹੁਣ ਜਿਸ ਤਰ੍ਹਾਂ ਗਰਮੀਆਂ ਨੇ, ਤੁਸੀਂ ਕੀ ਕਰਨਾ, ਓ ਆਰ ਐਸ ਇਹਨਾਂ ਨੂੰ ਘੋਲ ਕੇ ਦੇ ਸਕਦੇ ਹੋ ਦੋਸਤੋ। ਓ ਆਰ ਐਸ ਆਉਂਦਾ ਜਿਹੜਾ ਆਪਾਂ ਵੀ ਪੀਂਦੇ ਹੈਗੇ, ਬੁਖਾਰ ਹੋ ਜੇ ਜਾਂ ਫਿਰ ਪਾਣੀ ਦੀ ਕਮੀ ਹੋ ਜੇ। ਸੋ ਓ ਆਰ ਐਸ ਇਹਨਾਂ ਨੂੰ ਤੁਸੀਂ ਕੀ ਕਰਨਾ, ਜਿਸ ਤਰ੍ਹਾਂ ਆਪਣਾ ਉਹ ਕੂੰਡਾ ਪਿਆ ਗਾ ਨਾ, ਤੁਸੀਂ ਜਿਸ ਚੀਜ਼ 'ਚ ਵੀ ਭਾਂਡੇ 'ਚ, ਬਰਤਨ 'ਚ, ਜਿੱਥੇ ਵੀ ਤੁਸੀਂ ਇਹਨਾਂ ਨੂੰ ਪਾਣੀ ਪਾਉਣੇ ਹੈਗੇ, ਓ ਆਰ ਐਸ ਇਹਨਾਂ ਨੂੰ ਪਾਣੀ 'ਚ ਘੋਲ ਸਕਦੇ ਹੋ ਤੁਸੀਂ। ਉਹਦੇ ਨਾਲ ਇੱਕ ਤਾਂ ਇਹਨਾਂ ਦਾ ਇਮਿਊਨਿਟੀ ਸਿਸਟਮ ਜਿਹੜਾ ਉਹ ਬੂਸਟ ਰਹਿੰਦਾ ਹੈਗਾ, ਦੂਸਰੇ ਨੰਬਰ 'ਤੇ ਉਹਦੇ ਨਾਲ ਪਾਣੀ ਦੀ ਘਾਟ ਨਹੀਂ ਆਉਂਦੀ ਇਹਨਾਂ 'ਚ, ਬਿਲਕੁਲ ਐਕਟਿਵ ਰਹਿਣਗੇ ਤੁਹਾਡੇ ਜਾਨਵਰ। ਤੁਸੀਂ ਇਹ ਹਫ਼ਤੇ 'ਚ ਇੱਕ ਵਾਰੀ ਕਰ ਸਕਦੇ ਹੋਗੇ, ਉਹ ਬਹੁਤ ਵਧੀਆ ਚੀਜ਼ ਹੁੰਦੀ ਹੈ ਦੋਸਤੋ। ਬਾਕੀ ਬਈ ਹੁਣ ਜਿਹੜੇ ਵੀਰ live ਤੇ ਬੈਠੇ ਹੋ, ਇੱਕ ਹੋਰ ਦੱਸੋ, ਆਪਾਂ ਤੁਹਾਨੂੰ ਸਵਾਲ ਕਰ ਦਿਆਂਗੇ ਕਿ ਬਈ ਜਿਹੜੀ ਆਪਾਂ ਵੀਡੀਓ ਬਣਾਉਣੇ ਆਗੇ, ਜਿਸ ਤਰ੍ਹਾਂ ਜਸਮੀਤ ਬਾਈ ਨੇ ਕਿਹਾ ਕਿ ਹਾਂ ਬਾਈ ਆਪਾਂ ਸਿੱਖਣ ਨੂੰ ਮਿਲਦਾ ਹੈ ਨਾ ਆਪਾਂ ਨੂੰ ਵੀਡੀਓ ਤੋਂ। ਸੋ ਬਾਈ ਜਿਹੜੇ ਦੂਜੇ ਬਾਈ live ਤੇ ਬੈਠੇ ਨੇ, ਉਹ ਵੀ ਦੱਸੋ ਬਾਈ ਆਪਣੀਆਂ ਵੀਡੀਓ ਤੋਂ ਸਿੱਖਣ ਨੂੰ ਮਿਲਦਾ ਵੀ ਆ ਜਾਂ ਨਹੀਂ, ਹੈ ਨਾ। ਕਿਉਂਕਿ ਆਪਾਂ ਨੂੰ ਫਿਰ ਉਦੋਂ ਜ਼ਿਆਦਾ ਖੁਸ਼ੀ ਹੁੰਦੀ ਆ ਜਦੋਂ ਆਪਾਂ ਨੂੰ ਪਤਾ ਲੱਗਦਾ ਕਿ ਹਾਂ ਆਪਾਂ ਤੋਂ ਚਲੋ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਆ, ਉਨੀ ਕੁ ਦੂਸਰੇ ਵੀਰ ਵੀ ਜਾਣਕਾਰੀ ਲੈ ਰਹੇ ਨੇ, ਹੈ ਨਾ। ਬਾਈ ਇਹ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਹੈ ਨਾ, ਕਿ ਬਾਈ ਤੇਰੀਆਂ ਵੀਡੀਓ ਤੋਂ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਗਾ ਸਾਨੂੰ, ਹੈ ਨਾ।
ਉਹਦੇ ਨਾਲ ਬੰਦੇ ਦੀ ਹੌਸਲਾ ਅਫਜ਼ਾਈ ਹੋ ਜਾਂਦੀ ਆ। ਅੱਗੇ ਤੋਂ ਬਾਈ ਹੋਰ ਵੀਡੀਓ ਆਪਾਂ ਬਣਾਉਣੇ ਹੈਗੇ ਮੋਟੀਵੇਟ ਹੋ ਕੇ ਕਿ ਆਪਾਂ ਤੋਂ ਕੋਈ ਸਿੱਖ ਰਿਹਾ ਨਾ ਬਾਈ। ਕਮੈਂਟ ਜ਼ਰੂਰ ਕਰਿਆ ਕਰੋ ਵੀ ਆਪਣੀ ਵੀਡੀਓ ਤੋਂ ਤੁਹਾਨੂੰ ਕੁਛ ਸਿੱਖਣ ਨੂੰ ਮਿਲਦਾ ਵੀ ਆ ਜਾਂ ਨਹੀਂ, ਹੈ ਨਾ। ਸੋ ਕਈ ਵਾਰ ਇੱਕ ਦੋ ਵੀਰ ਇੱਦਾਂ ਦੇ ਵੀ ਹੁੰਦੇ ਨੇ ਨੈਗੇਟਿਵ ਕਮੈਂਟਾਂ ਵਾਲੇ, ਹੈ ਨਾ, ਉਹਦੀ ਵੀ ਆਪਾਂ ਹੁਣ ਗੱਲ ਕਰ ਲੈਂਦੇ ਹਾਂ। ਚਲੋ ਜਿੰਨਾ ਚਿਰ ਕੋਈ ਸਵਾਲ ਨਹੀਂ ਆਉਂਦਾ ਹੈਗਾ। ਅਤੇ ਬਾਈ ਨੈਗੇਟਿਵ ਕਮੈਂਟ ਬਹੁਤ ਕਰਦੇ ਨੇ, ਹੈ ਨਾ, ਬਹੁਤ ਸਾਰੇ ਵੀਰ, ਮਤਲਬ ਕਿ ਬਹੁਤ ਨਹੀਂ ਕਰਦੇ, ਇੱਕ ਦੋ ਇੱਕ ਦੋ ਹੀ ਹੁੰਦੇ ਨੇਗੇ ਜੈਲਸੀ ਵਾਲੇ। ਅਤੇ ਚਲੋ ਆਪਾਂ ਹੁਣ ਜਿਹੜੀ ਵੀ ਆਪਾਂ ਨੂੰ ਜਾਣਕਾਰੀ ਹੁੰਦੀ ਹੈ, ਹੈ ਨਾ, ਆਪਾਂ ਦੱਸ ਦਿਆਂਗੇ। ਸੋ ਕਈ ਵੀ ਕਈ ਇੱਦਾਂ ਦੇ ਹੁੰਦੇ ਨੇ, ਹੈ ਨਾ, ਜੈਲਸੀ ਕਰਨ ਵਾਲੇ, ਉਹ ਇੱਕ ਕਦੇ ਕਦੇ ਨੈਗੇਟਿਵ ਕਮੈਂਟ ਆਉਂਦਾ ਗਾ ਦੋ ਚਾਰ ਮਹੀਨਿਆਂ 'ਚ ਇੱਕ ਦੋ ਵਾਰ, ਉਹਨਾਂ ਦੀ ਆਪਾਂ ਨੂੰ ਕੋਈ ਪਰਵਾਹ ਨਹੀਂ ਹੈਗੀ। ਪਿਆਰ ਕਰਨ ਵਾਲੇ ਵੀਰ ਜ਼ਿਆਦੇ ਨੇਗੇ। ਜੇ ਸੌ ਪਿੱਛੇ ਇੱਕ ਬੰਦਾ ਆਪਾਂ ਨੂੰ ਹੇਟ ਕਰਦਾ, ਉਹਦਾ ਆਪਾਂ ਨੂੰ ਕੋਈ ਪਰਵਾਹ ਨਹੀਂ, ਇੱਦਾਂ ਦੇ ਵਾਧੂ ਹੁੰਦੇ ਨੇਗੇ। ਸੋ ਜੇਕਰ ਬਾਈ ਕਿਸੇ ਦਾ ਕੋਈ ਸਵਾਲ ਹੈਗਾ ਤਾਂ ਤੁਸੀਂ ਪੁੱਛ ਸਕਦੇ ਹੋ, ਨਹੀਂ ਫਿਰ ਆਪਾਂ live ਨੂੰ ਹੁਣ ਕਰਦੇ ਹਾਂ ਇੱਥੇ ਐਂਡ। ਇੱਕ ਘੰਟਾ ਹੋ ਗਿਆ ਦੋਸਤੋ ਇਹਨਾਂ ਨੂੰ ਫਿਰਦਿਆਂ ਨੂੰ, ਪਹਿਲਾਂ ਦੇ ਛੱਡੇ ਹੋਏ ਨੇ ਆਪਾਂ। ਸੋ ਆਪਾਂ ਤਕਰੀਬਨ ਛੇ ਕੁ ਵਜੇ ਦੇ ਕਰੀਬ live ਹੋਇਆ ਕਰਾਂਗੇ, ਠੀਕ ਹੈ ਨਾ। ਜਿਹੜੇ ਵੀ ਬਾਈ ਤੁਹਾਡੇ ਸਵਾਲ ਹੁੰਦੇ ਨੇ ਉਹ ਤੁਸੀਂ live 'ਚ ਪੁੱਛ ਸਕਦੇ ਹੋ, ਕਿਉਂਕਿ live 'ਚ ਇਹ ਹੁੰਦਾ ਗਾ ਜਦੋਂ ਆਪਾਂ ਕਮੈਂਟ ਬਾਕਸ 'ਚ ਕਮੈਂਟ ਕਰਦੇ ਹਾਂ, ਉੱਥੋਂ ਵੀ ਕਈ ਕਮੈਂਟ ਪੜ੍ਹੇ ਨਹੀਂ ਜਾਂਦੇ ਹੈਗੇ, ਹੈ ਨਾ, ਉੱਥੇ ਦਿੱਕਤ ਆਉਂਦੀ ਹੈਗੀ। ਅਤੇ ਆਪਾਂ ਇੱਕ ਤੁਹਾਨੂੰ ਹੋਰ ਦੱਸਦੇ ਹਾਂ, ਆਪਣਾ ਫੇਸਬੁੱਕ 'ਤੇ ਪੇਜ ਵੀ ਬਣਾਇਆ ਹੋਇਆ ਦੋਸਤੋ Janvar mehkama ਨਾਂ 'ਤੇ, ਤੁਸੀਂ ਉੱਥੇ ਜਾ ਕੇ ਵੀ ਆਪਾਂ ਸ਼ਾਰਟ ਪਾਉਣੇ ਆ, ਉੱਥੇ ਜਾਣਕਾਰੀ ਤੁਸੀਂ ਜਾ ਕੇ ਲੈ ਸਕਦੇ ਹੋਗੇ। ਆਪਾਂ ਫੇਸਬੁੱਕ 'ਤੇ ਵੀ ਇੱਕ ਪੇਜ ਬਣਾਇਆ ਹੋਇਆ। ਸੋ ਬਾਈ ਜੇ ਵਧੀਆ ਜਾਣਕਾਰੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਨੂੰ ਜ਼ਿਆਦਾ ਤੋਂ ਜ਼ਿਆਦਾ। ਆਪਾਂ ਇੱਦਾਂ ਹੀ live ਹੁੰਦੇ ਰਹਾਂਗੇ ਡੇਲੀ, ਹੈ ਨਾ, ਤਕਰੀਬਨ ਸ਼ਾਮ ਨੂੰ ਸਾਢੇ ਪੰਜ ਤੋਂ ਲੈ ਕੇ ਛੇ ਵਜੇ ਤੱਕ live ਹੋਇਆ ਕਰਾਂਗੇ। ਸੋ ਬਾਈ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਵੀਡੀਓ ਨੂੰ ਜਿਹੜੀ ਆਪਾਂ ਅਪਲੋਡ ਕੀਤੀ ਹੋਈ ਆ ਉਹ ਜ਼ਰੂਰ ਦੇਖਿਓ, ਬਹੁਤ ਹੀ ਵਧੀਆ ਜਿਹੜਾ ਫਾਰਮੂਲਾ ਤੁਹਾਨੂੰ ਆਪਾਂ ਦੱਸਿਆ ਹੋਇਆ ਹੈਗਾ। ਸੋ ਆਪਾਂ ਇੱਥੇ live ਦਾ ਕਰਦੇ ਐਂਡ। ਸਾਰੇ ਦੋਸਤਾਂ ਦਾ ਆਪਣੇ ਨਾਲ ਇਸ live 'ਤੇ ਜੁੜਨ ਲਈ ਬਹੁਤ ਬਹੁਤ ਧੰਨਵਾਦ ਜੀ।